ਪਰਚੇ ਰੱਦ ਕੀਤੇ ਜਾਣ, ਇਹ ਵੀ ਉਹਨਾਂ ਦੀ ਇੱਕ ਮੁੱਖ ਤੇ ਅਹਿਮ ਮੰਗ ਹੈ। ਤੇ ਸਸਪੈਂਸ਼ਨ ਅਤੇ ਟਰਮੀਨੇਸ਼ਨ ਵੀ ਵਾਪਸ ਲਏ ਜਾਣ ਦੀ ਡਿਮਾਂਡ ਉਹ ਕਰ ਰਹੇ ਨੇ। ਮੰਗਾਂ ਨਾ ਮੰਨੇ ਜਾਣ ਤੱਕ ਹੜਤਾਲ ਐਜ਼ it is ਜਾਰੀ ਰਹੇਗੀ, ਯੂਨੀਅਨ ਦੇ ਵੱਲੋਂ ਕਲੀਅਰ ਇਹ ਕਰ ਦਿੱਤਾ ਗਿਆ ਹੈ। ਦੱਸ ਕਿ ਕੱਲ੍ਹ ਟਰਾਂਸਪੋਰਟ ਮੰਤਰੀ ਦੇ ਨਾਲ ਯੂਨੀਅਨ ਆਗੂਆਂ ਦੀ ਸੱਤ ਘੰਟੇ ਬੈਠਕ ਚੱਲੀ ਸੀ। ਹਾਲਾਂਕਿ ਹਿਰਾਸਤ 'ਚ ਲਏ ਗਏ ਹੜਤਾਲੀ ਜੋ ਮੁਲਾਜ਼ਮ ਨੇ ਉਹਨਾਂ ਨੂੰ ਰਿਹਾ ਕੀਤਾ ਜਾਏ ਤੇ ਇਸ ਤੇ ਸਹਿਮਤੀ ਬਣ ਗਈ ਸੀ, ਪਰ ਯੂਨੀਅਨ ਦੇ ਆਗੂਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਕੋਈ ਚਿੱਠੀ ਜਾਰੀ ਨਹੀਂ ਕੀਤੀ ਜਾਂਦੀ, ਜਦੋਂ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਜਾਂਦਾ, ਉਦੋਂ ਤੱਕ ਸਾਡੀ ਜੋ ਹੜਤਾਲ ਹੈ ਉਹ ਐਜ਼ it is ਹੀ ਜਾਰੀ ਰਹੇਗੀ। ਬੀਤੇ ਕੱਲ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਤਕਰੀਬਨ ਸੱਤ ਘੰਟੇ ਪੂਰੀ ਬੈਠਕ ਚੱਲੀ ਸੀ ਤੇ ਉਸ ਤੋਂ ਬਾਅਦ ਇਸ ਗੱਲ ਦਾ ਜ਼ਿਕਰ ਹੋਇਆ ਸੀ ਕਿ ਜੋ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਨੇ ਕਿਹਾ ਸੀ ਕਿ ਜਾਇਜ਼ ਜੋ ਮੰਗਾਂ ਨੇ ਉਹ ਮੰਨੀਆਂ ਜਾਣਗੀਆਂ ਯੂਨੀਅਨ ਦੀਆਂ, ਜਿੰਨੇ ਵੀ ਬਰਖਾਸਤ ਹੜਤਾਲੀ ਮੁਲਾਜ਼ਮ ਕੀਤੇ ਗਏ ਨੇ ਉਹਨਾਂ ਨੂੰ ਮੁੜ ਤੋਂ ਬਹਾਲ ਕੀਤਾ ਜਾਏਗਾ ਤੇ ਇਸ ਤੇ ਸਹਿਮਤੀ ਬਣੀ ਸੀ ਤੇ ਇੱਕ ਹਜ਼ਾਰ ਸਰਕਾਰੀ ਬੱਸਾਂ ਹੋਰ ਪਾਈਆਂ ਜਾਣਗੀਆਂ, ਇਹ ਵੀ ਗੱਲ ਕੀਤੀ ਗਈ ਸੀ। ਤੇ ਹੁਣ ਸਸਪੈਂਸ਼ਨ ਅਤੇ ਟਰਮੀਨੇਸ਼ਨ ਵਾਪਸ ਲਈ ਜਾਏ, ਪ੍ਰੋਪਰ ਨੋਟੀਫਿਕੇਸ਼ਨ ਇਸ ਦਾ ਜਾਰੀ ਕੀਤਾ ਜਾਏ, ਇਸ ਤੇ ਅੜੇ ਹੋਏ ਨੇ ਯੂਨੀਅਨ ਦੇ ਆਗੂ। ਤੇ ਅੱਜ ਵੀ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੈ, ਅੱਜ ਵੀ ਸਰਕਾਰੀ ਬੱਸਾਂ ਨਹੀਂ ਚੱਲ ਰਹੀਆਂ, ਜੋ ਕਿ ਹੜਤਾਲੀ ਮੁਲਾਜ਼ਮ ਨੇ ਉਹ ਹੜਤਾਲ ਕਰ ਰਹੇ ਨੇ। ਹਾਲਾਂਕਿ ਯੂਨੀਅਨ ਦੇ ਆਗੂਆਂ ਨੇ ਕਲੀਅਰ ਕਰ ਦਿੱਤਾ ਹੈ ਕਿ ਜੋ ਪਰਚੇ ਦਰਜ ਕੀਤੇ ਗਏ ਸੀ ਉਹਨਾਂ ਦੇ ਸਾਥੀਆਂ ਤੇ ਉਹਨਾਂ ਨੂੰ ਰੱਦ ਕੀਤਾ ਜਾਏ, ਇਸ ਦੇ ਨਾਲ ਹੀ ਜਿੰਨੇ ਵੀ ਸਸਪੈਂਡਡ ਮੁਲਾਜ਼ਮ ਨੇ ਉਹਨਾਂ ਨੂੰ ਬਹਾਲ ਕੀਤਾ ਜਾਏ। ਤੇ ਸਾਡੇ ਨਾਲ ਰੇਸ਼ਮ ਸਿੰਘ, ਪ੍ਰਧਾਨ ਕੰਟਰੈਕਟ ਵਰਕਰਸ ਯੂਨੀਅਨ ਜੁੜੇ ਹੋਏ ਨੇ। ਰੇਸ਼ਮ ਸਿੰਘ ਜੀ, ਸਵਾਗਤ ਹੈ ਤੁਹਾਡਾ news18 punjab ਤੇ। ਕੱਲ ਸੱਤ ਘੰਟੇ ਦੀ ਮੀਟਿੰਗ ਟਰਾਂਸਪੋਰਟ ਮੰਤਰੀ ਦੇ ਨਾਲ ਹੋਈ, ਆਸ਼ਵਾਸਨ ਦਿੱਤਾ ਗਿਆ, ਪਰ ਫਿਰ ਵੀ ਤੁਹਾਡੇ ਵੱਲੋਂ ਹੜਤਾਲ?
ਬਿਲਕੁਲ ਜੀ, ਆਸ਼ਵਾਸਨ ਜਿਹੜੀਆਂ ਗੱਲਾਂ ਤੇ ਦਿੱਤਾ ਗਿਆ ਸੀਗਾ, ਮੈਂ ਦੱਸਣਾ ਚਾਹੁੰਦਾ ਉਹਨਾਂ 'ਚ ਸਪਸ਼ਟ ਸੀ ਕਿ ਤੁਹਾਡੀ ਟਰਾਂਸਪੋਰਟ ਪਾਲਿਸੀ ਹੈ ਜਿਹੜੀ ਉਹਨੂੰ ਬਣਾ ਲਿਆ ਗਿਆ, ਲਾਗੂ ਕਰਾਂਗੇ, ਪਰੰਤੂ ਉਹਦੇ ਲਈ ਇੱਕ ਮੀਟਿੰਗ ਜਿਹੜੀ ਅਗਲੀ ਉਹ ਆਪਾਂ ਜਲਦੀ ਤਿੰਨਾਂ ਦਿਨਾਂ 'ਚ ਰੱਖਦੇ ਹਾਂ। ਨਾ ਤਾਂ ਉਸ ਦਾ ਕੋਈ ਪੱਤਰ ਜਾਰੀ ਹੋਇਆ। ਉਸ ਤੋਂ ਬਾਅਦ ਇਹ ਸੀ ਕਿ ਜਿੰਨੇ ਵੀ ਮੁਲਾਜ਼ਮ ਤੁਹਾਡੇ ਅਰੈਸਟ ਕੀਤੇ ਹੋਏ ਨੇ ਇਸ ਵੇਲੇ, ਕਿਉਂਕਿ ਹੜਤਾਲ ਸਰਕਾਰ ਨੇ ਸ਼ੁਰੂ ਕਰਾਈ ਹੈ, ਮੈਂ ਸਪਸ਼ਟ ਕਰਨਾ ਚਾਹੁੰਦਾ ਤੁਹਾਨੂੰ, ਇਹ ਹੜਤਾਲ ਅਸੀਂ ਨਹੀਂ ਕੀਤੀ। ਸਰਕਾਰ ਨੇ ਸਤਾਈ ਤਰੀਕ ਨੂੰ ਰਾਤ ਨੂੰ ਅਤੇ ਅਠਾਈ ਤਰੀਕ ਨੂੰ ਸਵੇਰ ਮਾਰਨਿੰਗ ਚਾਰ ਵਜੇ ਸਾਡੇ ਜਿਹੜੇ ਸਾਰੇ ਸਾਥੀ ਉਹਨਾਂ ਨੂੰ ਅਰੈਸਟ ਕੀਤਾ। ਇੱਕ ਸੌ ਤਿਹੱਤਰ ਮੁਲਾਜ਼ਮ ਨੇ ਜਿਹੜੇ ਹੁਣ ਤੱਕ ਪੁਲਿਸ ਕਸਟਡੀ ਦੇ ਵਿੱਚ ਨੇ, ਜਿਹੜੇ ਪੁਲਿਸ ਨੇ ਅਰੈਸਟ ਕੀਤੇ ਹੋਏ ਆ ਪੰਜਾਬ ਰੋਡਵੇਜ਼ ਪਨਬਸ ਦੇ ਤੇ ਪੀਆਰਟੀਸੀ ਦੇ। ਉਹਨਾਂ ਮੁਲਾਜ਼ਮਾਂ ਵਾਸਤੇ ਹੜਤਾਲ ਸ਼ੁਰੂ ਹੋਈ ਕਿ ਪਹਿਲਾਂ ਉਹਨਾਂ ਨੂੰ ਰਿਲੀਜ਼ ਕਰੋ। ਸੋ ਕੱਲ Transport Minister ਵੱਲੋਂ ਤੁਰੰਤ ਇਹੀ ਗੱਲ ਕਹੀ ਗਈ ਕਿ ਅਸੀਂ ਉਹਨਾਂ ਨੂੰ ਅੱਧੇ ਘੰਟੇ ਦੇ ਵਿੱਚ ਵਿੱਚ ਰਿਲੀਜ਼ ਕਰਦੇ ਹਾਂ, ਤੁਸੀਂ ਹੜਤਾਲ ਖੋਲੋ। ਸੋ ਸਾਡੇ ਵੱਲੋਂ ਸਪਸ਼ਟ ਸੀ ਕਿ ਉਹ ਮੁਲਾਜ਼ਮ ਰਿਲੀਜ਼ ਹੋ ਕੇ ਡਿਪੂਆਂ 'ਚ ਆ ਜਾਣਗੇ ਤੇ ਹੜਤਾਲ ਅਸੀਂ ਉਸੇ ਵੇਲੇ ਖੋਲ ਦਾਂਗੇ। ਅਸੀਂ ਇਸ ਚੀਜ਼ 'ਚ ਨਹੀਂ ਕਿ ਲੋਕਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਵੇ, ਪਰ ਇਹ ਤੁਸੀਂ ਸ਼ੁਰੂ ਕੀਤੀ ਹੜਤਾਲ, ਉਹਨਾਂ ਨੂੰ ਪਹਿਲਾਂ ਰਿਲੀਜ਼ ਕਰੋ। ਸੋ ਉਹਨਾਂ ਨੇ ਅੱਧੇ ਘੰਟੇ ਦਾ ਸਮਾਂ ਲਿਆ ਸੀ, ਪਰੰਤੂ ਹੁਣ ਤੱਕ ਕੋਈ ਵੀ ਮੁਲਾਜ਼ਮ ਰਿਲੀਜ਼ ਨਹੀਂ ਹੋਇਆ। ਪਹਿਲੀ ਗੱਲ ਤਾਂ ਇਹ। ਦੂਸਰੀ ਗੱਲ ਇਹ ਕਿ ਜੋ ਵੀ ਹੜਤਾਲ ਦੌਰਾਨ ਕਾਰਵਾਈਆਂ ਹੋਈਆਂ ਨੇ, ਚਾਹੇ ਉਹ ਟਰਮੀਨੇਸ਼ਨ ਨੇ, ਚਾਹੇ ਉਹ ਹੋਰ ਕਾਰਵਾਈਆਂ ਨੇ, ਚਾਹੇ ਕੋਈ ਵੀ ਵੱਖ-ਵੱਖ ਪੱਤਰ ਨੇ, ਉਹ ਸਾਰੇ ਪੱਤਰ ਜਿਹੜੇ ਨੇ ਉਹ ਰੱਦ ਕੀਤੇ ਜਾਣਗੇ। ਜੋ ਹੜਤਾਲ ਤੋਂ ਪਹਿਲਾਂ ਜਿਸ ਤਰੀਕੇ ਨਾਲ ਮੁਲਾਜ਼ਮ ਡਿਊਟੀ ਕਰ ਰਹੇ ਸੀ, ਸਧਾਰਨ ਤੌਰ ਤੇ ਉਸੇ ਤਰੀਕੇ ਨਾਲ ਉਹਨਾਂ ਥਾਵਾਂ ਤੇ ਹੀ ਡਿਊਟੀਆਂ ਕਰਨਗੇ।
ਸੋ ਉਹਨਾਂ ਵੱਲੋਂ ਇਹ ਸੀ ਕਿ ਪੱਤਰ ਜਿਹੜਾ ਵਾ ਹੈੱਡ ਆਫਿਸ ਚੰਡੀਗੜ੍ਹ ਤੇ ਹੈੱਡ ਆਫਿਸ ਪਟਿਆਲੇ ਵੱਲੋਂ ਜਿਹੜਾ ਉਹ ਜਾਰੀ ਹੋ ਜਾਏਗਾ। ਸੋ ਉਹ ਵੀ ਪੱਤਰ ਜਾਰੀ ਹੋਣ ਤੋਂ ਬਾਅਦ ਹੜਤਾਲ ਖੋਲ੍ਹਣ ਦਾ ਫੈਸਲਾ ਸੀ। ਸੋ ਇਹ ਸਪਸ਼ਟ ਕਰਦੀ ਹੈ ਕਿ ਦੋਨੋਂ ਚੀਜ਼ਾਂ ਦੇ ਪੱਤਰ ਦਾ ਸਾਡੇ ਮੁਲਾਜ਼ਮ ਰਿਹਾ ਤੇ ਪੱਤਰ, ਕਿਉਂਕਿ ਪਹਿਲਾਂ ਸਾਡੇ ਉਹ ਮੁਲਾਜ਼ਮ ਆ ਕੇ ਡਿਊਟੀਆਂ ਤੇ ਜਾਣਗੇ ਜਿਹੜੇ ਮੁਲਾਜ਼ਮ ਜੇਲ੍ਹਾਂ 'ਚ ਬੈਠੇ ਆ ਜਾਂ ਜਿਹੜੇ ਮੁਲਾਜ਼ਮ ਸਸਪੈਂਡ ਆ, ਉਸ ਤੋਂ ਬਾਅਦ ਅਸੀਂ ਗੱਡੀਆਂ ਚਲਾਵਾਂਗੇ। ਰਾਤ ਹੀ ਸਪਸ਼ਟ ਮੰਤਰੀ ਜੀ ਨੂੰ ਕਰਤਾ ਸੀਗਾ, ਪਰੰਤੂ ਕਿਤੇ ਨਾ ਕਿਤੇ ਅਫਵਾਹਾਂ ਛੱਡੀਆਂ ਜਾ ਰਹੀਆਂ ਕਿ ਹੜਤਾਲ ਖੋਲ੍ਹ ਦਿੱਤੀ ਗਈ ਹੈ।
ਨਹੀਂ ਰੇਸ਼ਮ ਸਿੰਘ, ਜਦੋਂ ਆਸ਼ਵਾਸਨ ਦਿੱਤਾ ਗਿਆ ਹੈ ਕੈਬਨਿਟ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ, ਤੇ ਬੇਇਤਬਾਰੀ ਕਿਸ ਚੀਜ਼ ਦੀ?
ਜਿਹੜਾ ਕਿ ਅਸੀਂ ਸਪਸ਼ਟ ਬਿਲਕੁਲ ਜੀ, ਬੇਇਤਬਾਰੀ ਇਸ ਚੀਜ਼ ਦੀ ਹੈ ਕਿ ਪਹਿਲਾਂ ਵੀ ਸਰਕਾਰ ਵੱਲੋਂ ਲਗਭਗ ਦਸ ਤੋਂ ਪੰਦਰਾਂ ਵਾਰ ਆਸ਼ਵਾਸਨ ਦਿੱਤਾ ਗਿਆ। ਫਿਰ ਦੂਸਰੀ ਵੱਡੀ ਗੱਲ ਇਹ ਹੈ ਕਿ ਜਦੋਂ ਆਸ਼ਵਾਸਨ ਦੇਣ ਤੋਂ ਬਾਅਦ ਅਸੀਂ ਉੱਥੋਂ ਬਾਹਰ ਨਿਕਲੇ ਸਾਡੇ ਮੁਲਾਜ਼ਮ, ਤਾਂ ਉਹਨਾਂ ਦੇ ਮਗਰ ਫਿਰ ਪੁਲਿਸ ਪ੍ਰੋਟੈਕਸ਼ਨ ਲਾਈ ਗਈ ਆ ਤੇ ਪੁਲਿਸ ਫੋਰਸ ਦੀਆਂ ਗੱਡੀਆਂ ਜਿਹੜੀਆਂ ਨੇ ਉੱਥੇ ਵੀ ਲਗਭਗ ਸੱਤ ਤੋਂ ਅੱਠ ਲਾਈਆਂ ਗਈਆਂ ਸੀ ਤੇ ਪੁਲਿਸ ਫਿਰ ਉਹਨਾਂ ਨੂੰ ਫੜੋ ਧੜੀ 'ਚ ਰਾਤ ਵੀ ਲੱਗੀ ਸੀਗੀ ਜੀ। ਫਿਰ ਅਸੀਂ ਕਿਸ ਗੱਲ ਤੋਂ ਯਕੀਨ ਕਰ ਲਈਏ ਕਿ ਸਾਡੇ Transport Minister ਜੋ ਗੱਲਾਂ ਸਾਡੇ ਨਾਲ ਕਹਿ ਰਹੇ ਆ, ਇੱਕ ਤਾਂ ਇੱਕ ਪਾਸੇ ਸਾਡੇ ਮੁਲਾਜ਼ਮਾਂ ਨੂੰ ਰਿਲੀਜ਼ ਕਰਨ ਕਿਤੇ।
ਰਾਤ ਨੂੰ ਨਵੇਂ ਸਿਰੇ ਤੋਂ ਤੁਹਾਡੇ ਜੋ ਆਗੂ ਨੇ ਡਿਟੇਨ ਕੀਤੇ ਗਏ ਨੇ?
ਬਿਲਕੁਲ ਜੀ, ਡਿਟੇਨ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰੰਤੂ ਆਗੂ ਨੇ ਜਿਹੜੇ ਉਹ ਸੁਚੇਤ ਸੀਗੇ ਤੇ ਰਾਤ ਵੀ ਇਹ ਕਾਰਵਾਈਆਂ ਚੱਲਦੀਆਂ ਰਹੀਆਂ ਨੇ।
ਅੱਛਾ, ਕੋਸ਼ਿਸ਼ ਕੀਤੀ ਗਈ। ਹਾਂ।
ਸੋ ਮੈਂ ਸਪਸ਼ਟ ਕਰਦਾ ਕਿ ਸਾਡੇ ਵੱਲੋਂ ਹੁਣ ਵੀ ਇਹੀ ਸਪਸ਼ਟ ਆ ਕਿ ਜਿਹੜੇ ਮੁਲਾਜ਼ਮ ਸਾਡੇ ਡਿਟੇਨ ਕੀਤੇ ਨੇ, ਉਹ ਸਾਰੇ ਦੇ ਸਾਰੇ ਮੁਲਾਜ਼ਮ ਰਿਹਾ ਕੀਤੇ ਜਾਣ।
ਹੂੰ
ਉਹ ਮੁਲਾਜ਼ਮ ਸਭ ਤੋਂ ਪਹਿਲਾਂ ਆ ਕੇ ਡਿਊਟੀਆਂ ਤੇ ਜਾਣਗੇ। ਹੁਣੇ ਜਿਹੜਾ ਰਿਲੀਜ਼ ਕਰ ਦਿੱਤਾ ਜਾਵੇ ਸਰਕਾਰ ਵੱਲੋਂ ਤੇ ਇੱਕ ਘੰਟੇ ਦੇ ਵਿੱਚ ਵਿੱਚ ਜਿਹੜੀ ਹੜਤਾਲ ਸਮਾਪਤ ਕਰ ਦਿੱਤੀ ਜਾਵੇਗੀ।
ਹੂੰ
ਪਰ ਸਰਕਾਰ ਜਿਹੜੀ ਉਹ ਆਪਣਾ ਵਾਅਦਾ ਕਰਕੇ ਉਸ ਤੋਂ ਬਾਅਦ ਮੁੱਕਰਦੀ ਆ।
ਹੂੰ ਹੂੰ
Transport Minister ਵੱਲੋਂ ਦੋ ਹਜ਼ਾਰ ਤੇਈ ਦੇ ਵਿੱਚ ਜਿਹੜੇ ਵਾਅਦੇ ਕੀਤੇ ਗਏ ਸੀ, ਦੋ ਤਿੰਨ ਸਾਡੀਆਂ ਮੰਗਾਂ ਮੰਨੀਆਂ ਹੋਈਆਂ, ਉਹ ਅੱਜ ਤੱਕ ਲਾਗੂ ਨਹੀਂ ਹੋਈਆਂ।
ਹੂੰ ਹੂੰ
ਉਹਨਾਂ ਤੇ ਲਗਭਗ ਸਾਡੀਆਂ ਜਿਹੜੀਆਂ ਚੌਦਾਂ ਤੋਂ ਪੰਦਰਾਂ ਮੀਟਿੰਗਾਂ ਹੋ ਗਈਆਂ। ਹਰ ਮੀਟਿੰਗ 'ਚ ਭਰੋਸਾ ਹੁੰਦਾ ਕਿ ਇਹ ਪੰਜ ਦਿਨ 'ਚ ਲਾਗੂ ਹੋ ਜਾਏਗੀ, ਅਸੀਂ ਹੜਤਾਲ ਸਮਾਪਤ ਕਰ ਦਿੰਦੇ ਹਾਂ, ਪਰ ਉਹ ਅਜੇ ਤੱਕ ਲਾਗੂ ਨਹੀਂ ਹੋਈਆਂ।
ਹੂੰ ਨਹੀਂ, ਤੁਹਾਡੇ ਇਸ ਬਿਆਨ ਤੋਂ ਬਾਅਦ ਟਰਾਂਸਪੋਰਟ ਵਿਭਾਗ ਨੇ ਤੁਹਾਨੂੰ ਅਪਰੋਚ ਕਰਨ ਦੀ ਕੋਸ਼ਿਸ਼ ਕੀਤੀ?
ਸੋ ਇਸ ਕਰਕੇ ਬੇਇਤਬਾਰੀ ਹੈ ਜਿਹੜੀ ਉਹ ਮੁਲਾਜ਼ਮਾਂ ਦੇ ਵਿੱਚ ਬਣੀ ਹੋਈ ਹੈ।
ਕੋਈ ਗੱਲਬਾਤ ਹੋਈ ਉਸ ਤੋਂ ਬਾਅਦ ਤੁਹਾਡੇ ਇਸ ਬਿਆਨ ਤੋਂ ਬਾਅਦ?
ਬਿਲਕੁਲ ਨਹੀਂ ਜੀ, ਸਾਨੂੰ ਉਲਟਾ ਟਰਾਂਸਪੋਰਟ ਵਿਭਾਗ ਦੀ ਬਜਾਏ ਇੰਟੈਲੀਜੈਂਸੀ ਵੱਲੋਂ ਧਮਕੀਆਂ ਜਾਂ ਕਹਿ ਸਕਦੇ ਹਾਂ ਰਾਤ ਵੀ ਆਉਣੀਆਂ ਸ਼ੁਰੂ ਹੋਈਆਂ ਸੀ ਕਿ ਤੁਸੀਂ ਅਜੇ ਹੜਤਾਲ ਨਹੀਂ ਖੋਲ੍ਹੀ।
ਹੂੰ ਹੂੰ
ਤੇ ਉਸ ਤੋਂ ਬਾਅਦ ਟਰਾਂਸਪੋਰਟ ਵਿਭਾਗ ਵੱਲੋਂ ਨਾ ਤਾਂ ਰਾਤ ਦੇਰ ਰਾਤ ਤੇ ਨਾ ਹੀ ਹੁਣ ਮਾਰਨਿੰਗ ਕੋਈ ਸਾਡੇ ਨਾਲ ਰਾਬਤਾ ਕਾਇਮ ਕੀਤਾ ਗਿਆ ਵੀ ਅਸੀਂ ਕੋਈ ਪੱਤਰ ਜਾਰੀ ਕਰ ਰਹੇ ਹਾਂ ਜਾਂ ਮੁਲਾਜ਼ਮ ਰਿਲੀਜ਼ ਹੋ ਜਾਣ, ਨਾ ਹੀ Transport Minister ਵੱਲੋਂ ਕੋਈ ਰਾਬਤਾ ਕਾਇਮ ਕੀਤਾ ਜਾ ਰਿਹਾ।
ਹੂੰ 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 ਹੂੰ
ਸੋ ਇੱਥੋਂ ਸਪਸ਼ਟ ਹੈ ਕਿ ਸਰਕਾਰ ਜਿਹੜੀ ਹੈ ਉਹ ਕਿਤੇ ਨਾ ਕਿਤੇ ਲਾਰਾ ਲਾਉਂਦੀ ਹੈ ਤੇ ਸਾਨੂੰ ਸਪਸ਼ਟ ਹੈ ਵੀ ਜੇ ਸਾਡੇ ਮੁਲਾਜ਼ਮ ਨੂੰ
ਇਹ ਰੇਸ਼ਮ ਸਿੰਘ ਜੀ, ਸੀਐਮ ਭਗਵੰਤ ਮਾਨ ਨੇ ਇੱਕ ਦਿਨ ਪਹਿਲਾਂ ਵੀ ਬਿਆਨ ਦਿੱਤਾ ਸੀ ਕਿ ਸਾਡੇ ਦਰਵਾਜ਼ੇ ਚੌਵੀ ਘੰਟੇ ਖੁੱਲੇ ਨੇ, ਤੁਸੀਂ ਆਓ, ਟੇਬਲ ਟਾਕ ਕਰੋ, ਮਸਲਾ ਸੁਲਝਾਓ, ਪਰ ਇਸ ਤਰੀਕੇ ਨਾਲ ਲੋਕਾਂ ਨੂੰ ਪਰੇਸ਼ਾਨ ਕਰਨਾ ਕਿਤੇ ਨਾ ਕਿਤੇ ਉਹ ਠੀਕ ਨਹੀਂ।
ਬਿਲਕੁਲ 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 ਜੀ, ਸੀਐਮ ਮਾਨ ਬਿਆਨ ਦਿੰਦੇ ਪਰ ਬਿਆਨ ਦੇ ਉਲਟ ਸਭ ਕੁਝ ਹੋ ਰਿਹਾ ਜੀ। ਸੀਐਮ ਮਾਨ ਨੇ ਬਿਆਨ ਦਿੱਤਾ ਸੀ ਦਰਵਾਜ਼ੇ ਖੁੱਲ੍ਹੇ ਆ, ਅਸੀਂ ਮੰਗ ਕੀਤੀ ਸੀ ਕਿ ਸੀਐਮ ਮਾਨ ਨਾਲ ਮੀਟਿੰਗ ਕਰਾਈ ਜਾਵੇ।
ਹੂੰ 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 ਹੂੰ
ਸੀਐਮ ਮਾਨ ਨੇ ਅੱਠ ਮੀਟਿੰਗਾਂ ਸਾਨੂੰ ਦੇ ਕੇ ਤੇ ਅੱਠਾਂ ਮੀਟਿੰਗਾਂ 'ਚ ਹੁਣ ਤੱਕ ਉਹ ਨਹੀਂ ਬੈਠੇ, ਕਹਿ ਸਕਦੇ ਹਾਂ ਕਿ ਭੱਜਣ ਵਾਲੀ ਕਾਰਵਾਈ ਆ। ਸੋ ਲਿਖਤੀ ਮੀਟਿੰਗਾਂ ਆਉਂਦੀਆਂ। ਸੋ ਇਸ ਸਮੇਂ ਵੀ ਅਸੀਂ ਸੀਐਮ ਮਾਨ ਤੋਂ ਮੰਗ ਕਰ ਰਹੇ ਹਾਂ ਕਿ ਮੀਟਿੰਗ ਦਿੱਤੀ ਜਾਵੇ, ਇੱਕੋ ਮੀਟਿੰਗ 'ਚ ਸਾਰੇ ਮਸਲੇ ਹੱਲ ਹੁੰਦੇ ਆ, ਪਰੰਤੂ ਉਹਨਾਂ ਦੀ ਮੀਟਿੰਗ ਦੇਣ ਦੀ ਬਜਾਏ ਪੱਟੀ ਵਿਖੇ ਮੀਟਿੰਗ ਜਿਹੜੀ ਆ ਉਹ ਬੁਲਾਈ ਗਈ, ਨਾ ਚੰਡੀਗੜ੍ਹ।
ਹੂੰ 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 ਹੂੰ
ਚੰਡੀਗੜ੍ਹ ਮੀਟਿੰਗ ਹੁੰਦੀ ਸ਼ਾਇਦ ਕੋਈ ਹੱਲ ਨਿਕਲ ਜਾਂਦਾ, ਪਰ ਪੱਟੀ Transport Minister ਦੇ ਘਰੇ ਮੀਟਿੰਗ ਬੁਲਾ ਕੇ ਨਾ ਪੁਲਿਸ ਵੱਲ ਉੱਥੇ ਲਾਉਣਾ, ਕੋਈ ਗੈਂਗਸਟਰ ਜਾਂ ਕੋਈ ਉਹੋ ਜਿਹੇ ਅਪਰਾਧੀ ਤਾਂ ਨਹੀਂ ਸੀ ਜਾ ਰਹੇ, ਮੀਟਿੰਗ ਕਰਨ ਲਈ ਨੁਮਾਇੰਦੇ ਜਾ ਰਹੇ ਸੀ, ਉਹਨਾਂ ਉੱਪਰ ਫਿਰ ਇਹ ਪ੍ਰੈਸ਼ਰ ਬਣਾਇਆ ਜਾਣਾ, ਇਹ ਕਿਤੇ ਨਾ ਕਿਤੇ ਸਾਬਤ ਹੈ ਕਿ ਜੋ ਸਾਡੀ ਸਰਕਾਰ ਕਹਿ ਰਹੀ ਹੈ ਜਾਂ ਮੁੱਖ ਮੰਤਰੀ ਸਾਹਿਬ ਕਹਿ ਰਹੇ, ਉਹਦੇ ਉਲਟ ਸਭ ਕੁਝ ਚੱਲ ਰਿਹਾ, ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜੀ।
ਹੂੰ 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 ਜੀ ਚਲੋ, ਸਰਕਾਰੀ ਬੱਸਾਂ ਦੀ, ਕਿਉਂਕਿ ਅਜੇ ਵੀ ਨਹੀਂ ਖਤਮ ਹੋਈ ਹੈ ਸਰਕਾਰੀ ਬੱਸਾਂ ਦੇ ਕੱਚੇ ਕਾਮਿਆਂ ਦੀ ਹੜਤਾਲ। ਹਿਰਾਸਤ 'ਚ ਲਏ ਗਏ ਸਾਥੀਆਂ ਦੀ ਰਿਹਾਈ ਦੀ ਲਗਾਤਾਰ ਡਿਮਾਂਡ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ। ਹੜਤਾਲੀ ਮੁਲਾਜ਼ਮਾਂ ਤੇ ਹੋਏ ਪਰਚੇ ਰੱਦ ਕੀਤੇ ਜਾਣ, ਇਹ ਵੀ ਉਹਨਾਂ ਦੀ ਇੱਕ ਮੁੱਖ ਤੇ ਅਹਿਮ ਮੰਗ ਹੈ। ਤੇ ਸਸਪੈਂਸ਼ਨ ਅਤੇ ਟਰਮੀਨੇਸ਼ਨ ਵੀ ਵਾਪਸ ਲਏ ਜਾਣ ਦੀ ਡਿਮਾਂਡ ਉਹ ਕਰ ਰਹੇ ਨੇ। ਮੰਗਾਂ ਨਾ ਮੰਨੇ ਜਾਣ ਤੱਕ ਹੜਤਾਲ ਐਜ਼ it is ਜਾਰੀ ਰਹੇਗੀ, ਯੂਨੀਅਨ ਦੇ ਵੱਲੋਂ ਕਲੀਅਰ ਇਹ ਕਰ ਦਿੱਤਾ ਗਿਆ ਹੈ। ਦੱਸ ਕਿ ਕੱਲ੍ਹ ਟਰਾਂਸਪੋਰਟ ਮੰਤਰੀ ਦੇ ਨਾਲ ਯੂਨੀਅਨ ਆਗੂਆਂ ਦੀ ਸੱਤ ਘੰਟੇ ਬੈਠਕ ਚੱਲੀ ਸੀ। ਹਾਲਾਂਕਿ ਹਿਰਾਸਤ 'ਚ ਲਏ ਗਏ ਹੜਤਾਲੀ ਜੋ ਮੁਲਾਜ਼ਮ ਨੇ ਉਹਨਾਂ ਨੂੰ ਰਿਹਾ ਕੀਤਾ ਜਾਏ ਤੇ ਇਸ ਤੇ ਸਹਿਮਤੀ ਬਣ ਗਈ ਸੀ, ਪਰ ਯੂਨੀਅਨ ਦੇ ਆਗੂਆਂ ਦਾ ਕਹਿਣਾ ਹੈ ਕਿ ਜਦੋਂ ਤੱਕ ਕੋਈ ਚਿੱਠੀ ਜਾਰੀ ਨਹੀਂ ਕੀਤੀ ਜਾਂਦੀ, ਜਦੋਂ ਤੱਕ ਕੋਈ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਜਾਂਦਾ, ਉਦੋਂ ਤੱਕ ਸਾਡੀ ਜੋ ਹੜਤਾਲ ਹੈ ਉਹ ਐਜ਼ it is ਹੀ ਜਾਰੀ ਰਹੇਗੀ। ਬੀਤੇ ਕੱਲ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਦੇ ਨਾਲ ਤਕਰੀਬਨ ਸੱਤ ਘੰਟੇ ਪੂਰੀ ਬੈਠਕ ਚੱਲੀ ਸੀ ਤੇ ਉਸ ਤੋਂ ਬਾਅਦ ਇਸ ਗੱਲ ਦਾ ਜ਼ਿਕਰ ਹੋਇਆ ਸੀ ਕਿ ਜੋ ਮੰਤਰੀ ਨੇ ਲਾਲਜੀਤ ਸਿੰਘ ਭੁੱਲਰ, ਉਹਨਾਂ ਨੇ ਕਿਹਾ ਸੀ ਕਿ ਜਾਇਜ਼ ਜੋ ਮੰਗਾਂ ਨੇ ਉਹ ਮੰਨੀਆਂ ਜਾਣਗੀਆਂ ਯੂਨੀਅਨ ਦੀਆਂ, ਜਿੰਨੇ ਵੀ ਬਰਖਾਸਤ ਹੜਤਾਲੀ ਮੁਲਾਜ਼ਮ ਕੀਤੇ ਗਏ ਨੇ ਉਹਨਾਂ ਨੂੰ ਮੁੜ ਤੋਂ ਬਹਾਲ ਕੀਤਾ ਜਾਏਗਾ ਤੇ ਇਸ ਤੇ ਸਹਿਮਤੀ ਬਣੀ ਸੀ ਤੇ ਇੱਕ ਹਜ਼ਾਰ ਸਰਕਾਰੀ ਬੱਸਾਂ ਹੋਰ ਪਾਈਆਂ ਜਾਣਗੀਆਂ, ਇਹ ਵੀ ਗੱਲ ਕੀਤੀ ਗਈ ਸੀ। ਤੇ ਹੁਣ ਸਸਪੈਂਸ਼ਨ ਅਤੇ ਟਰਮੀਨੇਸ਼ਨ ਵਾਪਸ ਲਈ ਜਾਏ, ਪ੍ਰੋਪਰ ਨੋਟੀਫਿਕੇਸ਼ਨ ਇਸ ਦਾ ਜਾਰੀ ਕੀਤਾ ਜਾਏ, ਇਸ ਤੇ ਅੜੇ ਹੋਏ ਨੇ ਯੂਨੀਅਨ ਦੇ ਆਗੂ। ਤੇ ਅੱਜ ਵੀ ਸਰਕਾਰੀ ਬੱਸਾਂ ਦਾ ਚੱਕਾ ਜਾਮ ਹੈ, ਅੱਜ ਵੀ ਸਰਕਾਰੀ ਬੱਸਾਂ ਨਹੀਂ ਚੱਲ ਰਹੀਆਂ, ਜੋ ਕਿ ਹੜਤਾਲੀ ਮੁਲਾਜ਼ਮ ਨੇ ਉਹ ਹੜਤਾਲ ਕਰ ਰਹੇ ਨੇ। ਹਾਲਾਂਕਿ ਯੂਨੀਅਨ ਦੇ ਆਗੂਆਂ ਨੇ ਕਲੀਅਰ ਕਰ ਦਿੱਤਾ ਹੈ ਕਿ ਜੋ ਪਰਚੇ ਦਰਜ ਕੀਤੇ ਗਏ ਸੀ ਉਹਨਾਂ ਦੇ ਸਾਥੀਆਂ ਤੇ ਉਹਨਾਂ ਨੂੰ ਰੱਦ ਕੀਤਾ ਜਾਏ, ਇਸ ਦੇ ਨਾਲ ਹੀ ਜਿੰਨੇ ਵੀ ਸਸਪੈਂਡਡ ਮੁਲਾਜ਼ਮ ਨੇ ਉਹਨਾਂ ਨੂੰ ਬਹਾਲ ਕੀਤਾ ਜਾਏ। ਤੇ ਸਾਡੇ ਨਾਲ ਰੇਸ਼ਮ ਸਿੰਘ, ਪ੍ਰਧਾਨ ਕੰਟਰੈਕਟ ਵਰਕਰਸ ਯੂਨੀਅਨ ਜੁੜੇ ਹੋਏ ਨੇ। ਰੇਸ਼ਮ ਸਿੰਘ ਜੀ, ਸਵਾਗਤ ਹੈ ਤੁਹਾਡਾ news18 punjab ਤੇ। ਕੱਲ ਸੱਤ ਘੰਟੇ ਦੀ ਮੀਟਿੰਗ ਟਰਾਂਸਪੋਰਟ ਮੰਤਰੀ ਦੇ ਨਾਲ ਹੋਈ, ਆਸ਼ਵਾਸਨ ਦਿੱਤਾ ਗਿਆ, ਪਰ ਫਿਰ ਵੀ ਤੁਹਾਡੇ ਵੱਲੋਂ ਹੜਤਾਲ?
ਬਿਲਕੁਲ ਜੀ, ਆਸ਼ਵਾਸਨ ਜਿਹੜੀਆਂ ਗੱਲਾਂ ਤੇ ਦਿੱਤਾ ਗਿਆ ਸੀਗਾ, ਮੈਂ ਦੱਸਣਾ ਚਾਹੁੰਦਾ ਉਹਨਾਂ 'ਚ ਸਪਸ਼ਟ ਸੀ ਕਿ ਤੁਹਾਡੀ ਟਰਾਂਸਪੋਰਟ ਪਾਲਿਸੀ ਹੈ ਜਿਹੜੀ ਉਹਨੂੰ ਬਣਾ ਲਿਆ ਗਿਆ, ਲਾਗੂ ਕਰਾਂਗੇ, ਪਰੰਤੂ ਉਹਦੇ ਲਈ ਇੱਕ ਮੀਟਿੰਗ ਜਿਹੜੀ ਅਗਲੀ ਉਹ ਆਪਾਂ ਜਲਦੀ ਤਿੰਨਾਂ ਦਿਨਾਂ 'ਚ ਰੱਖਦੇ ਹਾਂ। ਨਾ ਤਾਂ ਉਸ ਦਾ ਕੋਈ ਪੱਤਰ ਜਾਰੀ ਹੋਇਆ। ਉਸ ਤੋਂ ਬਾਅਦ ਇਹ ਸੀ ਕਿ ਜਿੰਨੇ ਵੀ ਮੁਲਾਜ਼ਮ ਤੁਹਾਡੇ ਅਰੈਸਟ ਕੀਤੇ ਹੋਏ ਨੇ ਇਸ ਵੇਲੇ, ਕਿਉਂਕਿ ਹੜਤਾਲ ਸਰਕਾਰ ਨੇ ਸ਼ੁਰੂ ਕਰਾਈ ਹੈ, ਮੈਂ ਸਪਸ਼ਟ ਕਰਨਾ ਚਾਹੁੰਦਾ ਤੁਹਾਨੂੰ, ਇਹ ਹੜਤਾਲ ਅਸੀਂ ਨਹੀਂ ਕੀਤੀ। ਸਰਕਾਰ ਨੇ ਸਤਾਈ ਤਰੀਕ ਨੂੰ ਰਾਤ ਨੂੰ ਅਤੇ ਅਠਾਈ ਤਰੀਕ ਨੂੰ ਸਵੇਰ ਮਾਰਨਿੰਗ ਚਾਰ ਵਜੇ ਸਾਡੇ ਜਿਹੜੇ ਸਾਰੇ ਸਾਥੀ ਉਹਨਾਂ ਨੂੰ ਅਰੈਸਟ ਕੀਤਾ। ਇੱਕ ਸੌ ਤਿਹੱਤਰ ਮੁਲਾਜ਼ਮ ਨੇ ਜਿਹੜੇ ਹੁਣ ਤੱਕ ਪੁਲਿਸ ਕਸਟਡੀ ਦੇ ਵਿੱਚ ਨੇ, ਜਿਹੜੇ ਪੁਲਿਸ ਨੇ ਅਰੈਸਟ ਕੀਤੇ।